ਖਾਲਸੇ ਦੀ ਜਨਮ ਭੂਮੀ shri anandpur sahib ਵਿਖੇ ਸੰਗਤਾਂ ਵੱਡੇ ਪੱਧਰ ਤੇ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ ਤੇ ਕਿਤੇ ਨਾ ਕਿਤੇ ਸੰਗਤਾਂ ਦੇ ਵੱਖ-ਵੱਖ ਵੱਲੋਂ ਵੱਖ-ਵੱਖ ਤਰ੍ਹਾਂ ਦੇ ਸਟਾਲ ਲਾਏ ਗਏ ਨੇ ਕਿ ਕਿਤੇ ਨਾ ਕਿਤੇ ਨੌਜਵਾਨਾਂ ਨੂੰ, ਆਉਣ ਵਾਲੇ ਨੌਜਵਾਨਾਂ ਨੂੰ, ਛੋਟੇ ਬੱਚਿਆਂ ਨੂੰ ਕਿਤੇ ਨਾ ਕਿਤੇ ਇਸ ਸਿੱਖੀ ਤੋਂ ਜਾਣੂ ਕਰਵਾਇਆ ਜਾਵੇ, ਗੁਰੂ ਸਾਹਿਬ ਜੀ ਨੇ ਕੀ ਕੀਤਾ ਸੀ, ਸਾਡੇ ਪੰਜਾਬ ਦੇ ਜਿਹੜੇ ਯੋਧੇ ਸੀਗੇ ਉਹਨਾਂ ਨੇ ਕਿਸ ਤਰੀਕੇ ਨਾਲ ਕੁਰਬਾਨੀਆਂ ਕੀਤੀਆਂ ਤੇ ਸਿੱਖੀ ਨੂੰ ਕਾਇਮ ਰੱਖਿਆ। ਉਸ ਤੋਂ ਜਾਣੂ ਕਰਾਉਣ ਲਈ ਕਿਤੇ ਨਾ ਕਿਤੇ ਜਿਹੜਾ ਪੜ੍ਹਨ ਦੀ ਗੱਲ ਹੁੰਦੀ ਹੈ, ਕਿਤੇ ਨਾ ਕਿਤੇ ਇਤਿਹਾਸ ਨੂੰ ਪੜ੍ਹਨਾ ਬਹੁਤ ਜ਼ਰੂਰੀ ਹੁੰਦਾ ਹੈ। ਤੇ ਪੜ੍ਹਨ ਦੀ ਜੇ ਗੱਲ ਕਰੀਏ ਤੇ ਪੜ੍ਹਨ ਸਾਨੂੰ ਕਿਤਾਬਾਂ ਰਾਹੀਂ ਪੜ੍ਹਨਾ ਪਵੇਗਾ। ਤਾਂ ਉਸ ਲਈ ਜਿਹੜੇ ਗੱਲ ਕਰੀਏ ਇਸ ਜਿੱਥੇ ਤਰੀਕੇ ਨਾਲ ਵੱਡੇ ਪੱਧਰ ਤੇ ਪ੍ਰਦਰਸ਼ਨੀਆਂ ਲੱਗੀਆਂ ਨੇ, ਉਸੇ ਤਰੀਕੇ ਨਾਲ ਹੀ ਇੱਕ ਕਿਤਾਬਾਂ ਦੀ ਵੀ ਪ੍ਰਦਰਸ਼ਨੀ ਲੱਗੀ ਹੋਈ ਹੈ। ਮੈਂ ਤੁਹਾਨੂੰ ਸੁਜਾਗੀ ਸਾਡੇ ਦਿਖਾ ਰਹੇ ਨੇ ਕਿ ਵੱਡੇ ਪੱਧਰ ਤੇ ਨੌਜਵਾਨ, ਇਸ ਬਜ਼ੁਰਗ ਜਿਹੜੇ ਨੇ, ਇਹਨਾਂ ਕਿਤਾਬਾਂ ਨੂੰ ਖਰੀਦਦੇ ਨਜ਼ਰ ਆਉਂਦੇ ਨੇ, ਕਿਤਾਬਾਂ ਨੂੰ ਇਹਨਾਂ ਤੋਂ ਪ੍ਰਾਪਤ ਕਰਦੇ ਨਜ਼ਰ ਆਉਂਦੇ ਨੇ, ਕਿਉਂਕਿ ਕਿਤਾਬਾਂ ਤੋਂ ਬਹੁਤ ਸਾਰੀ ਜਾਣਕਾਰੀ ਅਤੇ ਗਿਆਨ ਮਿਲਦਾ ਆ, ਜਿਸ ਨਾਲ ਕਿਉਂਕਿ ਜੇ ਪੜਾਂਗੇ ਤਾਂ ਹੀ ਗਿਆਨ ਮਿਲੇਗਾ, ਅਦਰਵਾਈਜ਼ ਗਿਆਨ ਸਾਨੂੰ ਨਹੀਂ ਮਿਲ ਸਕਦਾ। ਉਸੇ ਤਰੀਕੇ ਨਾਲ ਹੀ ਇਹ ਭਾਈ ਸਾਹਿਬ ਵੱਲੋਂ ਜਿਹੜੀ ਇਹ ਕੋਸ਼ਿਸ਼ ਕੀਤੀ ਗਈ, ਅਸੀਂ ਇਹਨਾਂ ਨਾਲ ਗੱਲ ਕਰਾਂਗੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਭਾਈ ਸਾਹਿਬ ਜੀ, ਕੀ ਮਨਸਾ ਆਈ ਆਪਣੇ ਮਨ 'ਚ ਕਿ ਅਸੀਂ ਇਹ ਕਿਤਾਬਾਂ ਦਾ ਸਟਾਲ ਲਾਇਆ ਲੋਕਾਂ ਨੂੰ ਕਿਤੇ ਨਾ ਕਿਤੇ ਇਤਿਹਾਸ ਤੋਂ ਜਾਣੂ ਕਰਾਉਣ ਵਾਸਤੇ?
ਇਹ ਇਤਿਹਾਸ ਤੋਂ ਲੋਕੀ ਬਹੁਤ ਵਾਂਝੇ ਹੋ ਚੁੱਕੇ ਸੀ। ਇਹ ਸੋਚ ਕੇ ਉਪਰਾਲਾ ਕੀਤਾ ਅਸੀਂ ਵੀ ਸਿੱਖ ਕੌਮ ਦੇ ਨਾਲ ਜੋੜਿਆ ਜਾਵੇ। ਸਰ ਬੱਚਿਆਂ ਨੂੰ ਪਤਾ ਹੀ ਨਹੀਂ ਕੀ ਚੱਕਰ ਹੋਇਆ ਸੀ, ਇਹ ਚੁਰਾਸੀ ਬਾਰੇ ਵੀ ਨਹੀਂ ਪਤਾ। ਤੇ ਕਿਤਾਬਾਂ ਦਾ ਸਟਾਲ ਇਸ ਕਰਕੇ ਲਾਉਣਾ ਸ਼ੁਰੂ ਕੀਤਾ, ਪ੍ਰਚਾਰ ਆਪ ਵੀ ਕਰੀਏ, ਲੋਕਾਂ ਨੂੰ ਪਤਾ ਲੱਗੇ। ਲੋਕੀ ਤਾਂ ਮੋਬਾਈਲਾਂ ਦੇ ਵਿੱਚ ਹੀ ਸਾਰੇ ਖੋਏ ਫਿਰਦੇ ਸੀ। ਹੁਣ ਬਹੁਤ ਬਹੁਤ ਵਧੀਆ ਮਿਲਦਾ ਪਿਆ ਰਿਸਪਾਂਸ ਹੈ। ਕਿਤਾਬਾਂ ਲੋਕੀ ਪੜ੍ਹਨੀਆਂ ਸ਼ੁਰੂ ਕਰ ਦਿੱਤੀਆਂ ਇਹਨਾਂ ਨੇ, ਸਿੱਖ ਇਤਿਹਾਸ ਨਾਲ ਜੋੜਨ ਦੀ ਕੋਸ਼ਿਸ਼ ਕਰਨ ਡਏ ਹਨ।
ਕਦ ਤੋਂ ਲਾ ਰਹੇ ਹੋ ਇਹ ਜਿਹੜੇ ਸਟਾਲ ਲਾ ਰਹੇ ਹੋ ਤੁਸੀਂ?
ਇਹ ਜੀ ਸਾਨੂੰ ਹੋ ਗਿਆ ਵੀ ਦੋ ਹਜ਼ਾਰ ਪੰਜ ਤੋਂ ਸ਼ੁਰੂ ਕੀਤਾ ਹੈ। ਹਾਂਜੀ,
ਕਿੰਨਾ ਕਿੰਨਾ ਕੁ ਲਾਭ ਹੁੰਦਾ ਜੇ ਕਿ ਗੱਲ ਕਰੀਏ, ਕਿੰਨੇ ਕੁ ਨੌਜਵਾਨ ਜੁੜਦੇ ਨੇ ਜਿਹੜੀਆਂ, ਕਿਉਂਕਿ ਤੁਹਾਡੇ ਕੋਲ ਮੈਂ ਦੇਖ ਰਿਹਾ ਕਿ ਹਰ ਤਰ੍ਹਾਂ ਦੀਆਂ ਦਸਮ ਪਾਤਸ਼ਾਹੀ ਦੀਆਂ ਕਿਤਾਬਾਂ ਨੇ, ਨਾਲ ਨਾਲ ਕੌਮ ਬਾਰੇ ਜਿਹੜੀਆਂ ਦੱਸੀਆਂ ਗਈਆਂ ਨੇ, ਚੁਰਾਸੀ ਬਾਰੇ ਦੱਸਿਆ ਗਿਆ ਵਾ, ਹਰ ਤਰ੍ਹਾਂ ਦੀਆਂ ਤੁਹਾਡੇ ਕੋਲ ਕਿਤਾਬਾਂ ਨੇ।
ਸਾਰੀਆਂ ਕਿਤਾਬਾਂ ਹੈਗੀਆਂ ਜੀ, ਪੁਰਾਣੇ ਇਤਿਹਾਸ ਦੀਆਂ ਵੀ ਹੈਗੀਆਂ, ਨਵੇਂ ਇਤਿਹਾਸ ਦੀਆਂ ਵੀ ਹੈਗੀਆਂ। ਜਿਹੜੇ ਬੱਚੇ ਜਾਣੂ ਨਹੀਂ ਸੀ ਇਸ ਬਾਰੇ, ਇਹਨਾਂ ਨੂੰ ਜਾਣੂ ਕਰਵਾ ਰਹੇ। ਹੁਣ ਕਾਫੀ ਜਾਣ ਕੇ ਉਤਸ਼ਾਹ ਆ ਗਿਆ ਲੋਕਾਂ ਦੇ ਵਿੱਚ ਪੜ੍ਹਨ ਦਾ, ਬਹੁਤ ਵਧੀਆ ਪੜ੍ਹਦੇ ਪਏ ਆ ਸਾਰੇ। ਹਾਂਜੀ,
ਕਿੰਨਾ ਕੁ ਮਿਹਨਤ ਦੀ ਗੱਲ ਕਰੀਏ, ਨੌਜਵਾਨ ਇਸ ਚੀਜ਼ ਨੂੰ ਮਿਹਨਤ ਘੱਟ ਕਰਦੇ ਨੇ ਜੀ, ਕਿਉਂਕਿ ਪੜ੍ਹਨ ਲਈ ਜਿਹੜਾ ਬਹੁਤ ਜ਼ਰੂਰੀ ਹੁੰਦਾ ਆ, ਪੜ੍ਹਿਆ ਹੀ ਸਾਨੂੰ ਆਪਣੇ ਇਤਿਹਾਸ ਬਾਰੇ ਜਾਣਕਾਰੀ ਮਿਲ ਸਕਦੀ ਹੈ, ਕਿਉਂਕਿ ਅਜਿਹੀਆਂ ਗੱਲਾਂ ਨੇ ਜਿਹੜੀਆਂ ਉਹ ਕਿਤਾਬਾਂ ਅੰਦਰ ਲਿਖੀਆਂ ਹੋਈਆਂ ਨੇ, ਪਰ ਅਸੀਂ ਉੱਦਾਂ ਉਹਨਾਂ ਦੇ ਵਿੱਚ ਪ੍ਰੈਕਟੀਕਲੀ ਉਹਨਾਂ ਨੂੰ ਨਹੀਂ ਜਾਣਦੇ। ਪਰ ਕੀ ਇਹਨਾਂ ਕਿਤਾਬਾਂ ਦਾ ਕਿੰਨਾ ਕੁ ਨੌਜਵਾਨਾਂ ਨੂੰ ਬੈਨੀਫਿਟ ਹੁੰਦਾ ਪੜ੍ਹਨ ਨਾਲ?
ਇਹ ਬੈਨੀਫਿਟ ਤਾਂ ਬਹੁਤ ਹੋ ਰਿਹਾ। ਪਹਿਲਾਂ ਲੋਕੀ ਮੋਬਾਈਲਾਂ ਦੇ ਵਿੱਚ ਵੜ ਗਏ, ਹੁਣ ਜਦੋਂ ਦੁਬਾਰਾ ਜਦੋਂ ਸ਼ੁਰੂ ਹੋਏ, ਨੌਜਵਾਨੀ ਆਪਣੀ ਵਾਪਸ ਆ ਰਹੀ ਹੈ। ਹੁਣ ਇਤਿਹਾਸ ਆਪਣਾ ਮਹਾਰਾਜਾ ਰਣਜੀਤ ਸਿੰਘ ਦੀਆਂ ਕਿਤਾਬਾਂ ਪੜ੍ਹਦੇ ਪਏ ਆ, ਮਹਾਰਾਜਾ ਰਣਜੀਤ ਜਿੰਦਾਂ ਦੀਆਂ ਪੜ੍ਹਦੇ ਪਏ ਆ, ਵੀ ਇਤਿਹਾਸ ਵੇਖੀਏ ਕੀ ਆਪਣਾ ਕੀਤਾ ਸੀ, ਸਿੱਖ ਰਾਜ ਕਿਵੇਂ ਗਿਆ, ਕਿਵੇਂ ਬਣਿਆ। ਇਸ ਕਰਕੇ ਹੁਣ ਸਿੱਖ ਨੌਜਵਾਨਾਂ ਨੂੰ ਬਹੁਤ ਖੁਸ਼ੀ ਮਿਲਦੀ ਹੈ ਕਿ ਕਿਤਾਬਾਂ ਮਿਲਣ, ਬਹੁਤ ਵਧੀਆ ਪੜ੍ਹ ਰਹੇ ਆ।
ਕਿਹੜੀਆਂ ਕਿਹੜੀਆਂ ਮੇਨ ਕਿਤਾਬਾਂ ਵਿਕਦੀਆਂ ਨੇ ਤੁਹਾਡੇ ਕੋਲ, ਜਿੱਦਾਂ ਆਪਾਂ ਜ਼ਿਆਦਾਤਰ ਗੱਲ ਕਰੀਏ, ਕਿਉਂਕਿ ਤੁਸੀਂ ਇਹ ਜਿੱਦਾਂ ਹੁਣ ਇਸੇ
ਸਾਰਾ ਪੁਰਾਣਾ ਇਤਿਹਾਸ ਪਿਆ, ਸਾਰਾ ਸਿੱਖ ਪੁਰਾਣੇ ਇਤਿਹਾਸ ਦੀਆਂ ਪਈਆਂ, ਨਾ ਖਾੜਕੂ ਸੰਘਰਸ਼ ਦੀਆਂ ਕਿਤਾਬਾਂ ਪਈਆਂ, ਬਹੁਤ ਪਸੰਦ ਕਰਦੇ ਲੋਕੀ।
ਬਹੁਤ। ਹਾਂਜੀ,
ਜ਼ਿਆਦਾਤਰ ਨੌਜਵਾਨ ਪਸੰਦ ਕਰਦੇ ਨੇ ਕਿ ਬਜ਼ੁਰਗ ਪਸੰਦ ਕਰਦੇ ਨੇ ਇਹਨਾਂ ਕਿਤਾਬਾਂ ਨੂੰ ਖਰੀਦਣਾ?
ਨੌਜਵਾਨ ਜ਼ਿਆਦਾ ਪੜ੍ਹ ਪਸੰਦ ਕਰਦੇ ਆ, ਪੁਰਾਣੇ ਬਜ਼ੁਰਗ ਆਪਣਾ ਪੁਰਾਣੇ ਇਤਿਹਾਸ ਪੜ੍ਹਦੇ ਕਰਦੇ ਆ। ਰਲੇ ਮਿਲ ਚ ਕੰਮ ਚੱਲੀ ਜਾਂਦਾ ਵਧੀਆ, ਜਾਣੀ ਕਿ ਵਿਕ ਰਹੀਆਂ ਕਿਤਾਬਾਂ ਬਹੁਤ ਵਧੀਆ। ਐਤਕੀ ਨੌਜਵਾਨੀ ਆਪਣੇ ਨਾਲ ਜੁੜ ਰਹੀ ਹੈ, ਪਰ ਸਾਰਾ ਕੁਝ ਹੋ ਰਿਹਾ ਵਧੀਆ।
ਕੀ ਲੱਗਦਾ ਕਿ ਜੇ ਇਸੇ ਤਰੀਕੇ ਨਾਲ ਪ੍ਰਚਾਰ ਹੁੰਦਾ ਆ, ਪਸਾਰ ਹੁੰਦਾ ਆ, ਤੇ ਕੀ ਨੌਜਵਾਨ ਮੁੜ ਸਕਦੇ ਨੇ ਪਤਿਤ ਪੁਣੇ ਤੋਂ, ਉਹ ਫਿਰ ਆਪਣੇ ਗੁਰੂ ਦੇ ਨਾਲ, ਬਾਣੀ ਨਾਲ, ਗੁਰੂ ਦੇ ਇਤਿਹਾਸ ਨਾਲ ਜੁੜ ਸਕਦੇ ਨੇ?
ਬਿਲਕੁਲ ਜੁੜ ਰਹੇ ਆ ਜੀ, ਹੁਣ ਬਹੁਤ ਫਰਕ ਪੈ ਰਿਹਾ। ਜਿਹੜੇ ਮੁੰਡੇ ਮੋਨੇ ਸੀ ਉਹ ਵੀ ਸਰਦਾਰ ਹੋ ਰਹੇ ਆ ਕਿ ਚੀਜ਼ਾਂ ਪੜ੍ਹ ਕੇ ਬਹੁਤ ਵਧੀਆ ਬਣ ਕੇ ਸਿੱਖੀ ਕੌਮ ਦੇ ਵਿੱਚ ਪੜ੍ਹਦੇ ਪਏ ਹੁਣ ਵਧੀਆ ਚੀਜ਼ਾਂ। ਸਾਨੂੰ ਬੁੱਕਾਂ ਕਹਿੰਦੇ ਵੀ ਨਹੀਂ ਵੀ ਹੈਗੀ ਤਾਂ ਵੀ ਮੰਗਾ ਕੇ ਦਿਓ, ਕੋਈ ਨਹੀਂ ਮਿਲਦੀ। ਮਹਾਰਾਜਾ ਰਣਜੀਤ ਸਿੰਘ ਦੀਆਂ ਹੋਈਆਂ, ਹੋਰ ਵੀ ਹਰੀ ਸਿੰਘ ਨਲੂਏ ਦੀਆਂ ਹੋਈਆਂ, ਖਾੜਕੂ ਸੰਘਰਸ਼ ਦੀਆਂ ਨਵੀਆਂ ਹੋਈਆਂ, ਜਸਵੰਤ ਸਿੰਘ ਖਾਲੜਾ ਬਾਰੇ ਸਾਰੀਆਂ ਕਿਤਾਬਾਂ ਬਹੁਤ ਵਧੀਆ ਪੜ੍ਹਦੇ ਪਏ ਆ।
ਕੀ ਕੀ ਅਪੀਲ ਕਰਨੀ ਚਾਹੋਗੇ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਖਾਸ ਤੌਰ ਤੇ, ਜਿਹੜੇ ਆਪਣੇ ਬੱਚਿਆਂ ਨੂੰ ਪ੍ਰੇਰਿਤ ਕਰਨ ਤੇ ਬੱਚੇ ਜਿਹੜੇ ਕਿਤਾਬਾਂ ਪੜ੍ਹਨ ਤੇ ਗਿਆਨ ਲੈਣ ਵੀ ਸਿੱਖੀ ਕੀ ਆ, ਸਿੱਖੀ ਕਿਸ ਖੰਡੇ ਦੀ ਧਾਰ ਚੋਂ ਨਿਕਲੀ ਸੀ, ਕਿਸੀ ਸਿੱਖੀ ਦਾ ਕੀ ਮੁੱਲ ਆ?
ਮੈਂ ਤਾਂ ਇਹ ਕਹਿਣਾ ਚਾਹੂੰਗਾ ਨੌਜਵਾਨਾਂ ਨੂੰ ਵੀ ਵੱਧ ਤੋਂ ਵੱਧ ਸਿੱਖੀ ਨਾਲ ਜੁੜੋ, ਸਿੱਖ ਇਤਿਹਾਸ ਪੜ੍ਹੋ। ਸਿੱਖ ਇਤਿਹਾਸ ਦੇ ਨਾਲ ਦਾ ਆਪਣਾ ਕੋਈ ਹੋਰ ਇਤਿਹਾਸ ਨਹੀਂ ਗਾ ਕੋਈ, ਇਸ ਕਰਕੇ ਆਪਣਾ ਕੌਮ ਦਾ ਇਤਿਹਾਸ ਪੜ੍ਹਨਾ ਚਾਹੀਦਾ।
ਬਿਲਕੁਲ, ਤੁਸੀਂ ਵੇਖ ਰਹੇ ਹੋ ਕਿ ਵੱਖ-ਵੱਖ ਤਰ੍ਹਾਂ ਨਾਲ ਜਿਸ ਤਰੀਕੇ ਨਾਲ ਜੇ ਪੂਰੇ ਇਸ anandpur sahib ਦੀ ਧਰਤੀ ਤੇ ਗੱਲ ਕਰੀਏ ਤੇ ਵੱਖ-ਵੱਖ ਤਰ੍ਹਾਂ ਨਾਲ ਸਟਾਲ ਲਗਾਏ ਗਏ ਨੇ, ਮੈਡੀਕਲ ਸਟੋਰਾਂ ਦੀਆਂ ਸੇਵਾ ਕੀਤੀਆਂ ਜਾ ਰਹੀਆਂ ਨੇ, ਪਰ ਇਹਨਾਂ ਭਾਈ ਸਾਹਿਬ ਵੱਲੋਂ ਵੱਖਰੇ ਤੌਰ ਤੇ ਇੱਕ ਪ੍ਰਦਰਸ਼ਨੀ ਲਗਾਈ ਗਈ ਆ ਕਿਤਾਬਾਂ ਦੀ ਕਿ ਜਿਸ ਵਿੱਚ ਲੋਕਾਂ ਨੂੰ ਗਿਆਨ ਵੰਡਿਆ ਜਾ ਰਿਹਾ ਕਿ ਲੋਕ ਨੌਜਵਾਨ ਜਿਹੜੇ ਆ ਰਹੇ ਨੇ ਇੱਥੇ, ਬਜ਼ੁਰਗ ਆ ਰਹੇ ਨੇ, ਉਹ ਕਿਤੇ ਨਾ ਕਿਤੇ ਆਪਣੇ ਇਤਿਹਾਸ ਤੋਂ, ਵਿਰਸੇ ਤੋਂ ਜਾਣੂ ਹੋਣ ਅਤੇ ਬਾਣੀ ਅਤੇ ਬਾਣੀ ਦੇ ਧਾਰਨੇ ਹੋਣ, ਕਿਉਂਕਿ ਇੱਥੇ shri anandpur sahib ਵਿਖੇ ਜਿੱਥੇ ਸੰਗਤਾਂ ਪਹੁੰਚ ਰਹੀਆਂ ਨੇ ਵੱਡੇ ਪੱਧਰ ਤੇ, ਇੱਕ ਮਕਸਦ ਸੇਮ ਇਹੀ ਆ ਕਿ ਇੱਥੇ Anandpur Sahib ਦੇ ਦੱਸੇ ਹੋਏ, ਦਰਸਾਏ ਹੋਏ ਇਤਿਹਾਸ, ਗੁਰੂ ਗੋਬਿੰਦ ਸਿੰਘ ਜੀ ਵੱਲੋਂ ਵਰਸਾਇਆ ਹੋਇਆ ਜਿਹੜਾ ਇਸ ਅਨੰਦਪੁਰ ਸੀਗਾ ਵਸਾਇਆ ਹੋਇਆ, ਉਸ ਨੂੰ ਸਮਝਣ ਵਾਸਤੇ, ਉਸ ਨੂੰ ਸਿੱਖਣ ਵਾਸਤੇ ਲੋਕ ਇੱਥੇ ਪਹੁੰਚਣ, ਨਤਮਸਤਕ ਹੋਣ ਅਤੇ ਗੁਰੂ ਸਾਹਿਬ ਦੀਆਂ ਅਸੀਸਾਂ ਲੈਣ ਅਤੇ ਇਹਨਾਂ ਕਿਤਾਬਾਂ ਰਾਹੀਂ ਗਿਆਨ ਲੈ ਕੇ ਸਿੱਖੀ ਅਤੇ ਸਿੱਖ ਵਿੱਚ ਜਿਹੜੀ ਆ ਪ੍ਰੇਰਿਤ ਹੋਣ। ਬਾਕੀ ਤੁਸੀਂ ਜੁੜੇ ਰਹੋ shri anandpur sahib ਤੋਂ, ਕੈਮਰਾਮੈਨ ਅਮਿਤ ਦੇ ਨਾਲ ਜਗਜੀਤ ਸਿੰਘ ਦੀ ਰਿਪੋਰਟ।
ਸੋ ਤੇ ਰੁਕਾਂਗੇ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ, ਖਬਰਾਂ ਦਾ ਸਿਲਸਿਲਾ ਜਾਰੀ ਰਹੇਗਾ।